ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਆਪਣਾ ਕੈਮਰਾ ਘੁਮਾਓ, ਵੇਖੋ ਅੱਜ ਵੀ 6-7 ਦੇ ਲਗਭਗ ਗਾਵਾਂ ਸੇਲ ਆ, ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ? ਸਭ ਠੀਕ ਠਾਕ?
ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਚਲੋ, ਕਿਰਪਾ ਹੀ ਚਾਹੀਦੀ।
ਹਾਂਜੀ ਹਾਂਜੀ।
ਕਿਵੇਂ ਵੇਖਿਆ ਫਿਰ ਮਾਲ ਸਾਰਾ ਪਹਿਲਾਂ?
ਮੈਂ ਨਾ ਤੁਹਾਨੂੰ ਪਤਾ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਦੀ ਮਿਹਰ। ਆ ਵੀ ਤੁਹਾਡੇ ਤਿੰਨ ਅੰਦਰ ਬੱਝੀਆਂ ਜਿਹੜੀਆਂ ਹੁਣੇ ਆਪਾਂ ਲੋਡ ਕਰਨੀਆਂ ਵਾ।
ਹਾਂਜੀ ਹਾਂਜੀ, ਉਹ ਹਾਂਜੀ ਹਾਂ, ਉਹ ਕਿੱਥੇ ਜਾ ਰਹੀਆਂ ਜੀ?
ਵੇਖ ਗਿਆ, ਉਹ ਚੱਲ ਜਾਣੀਆਂ ਜੀ।
ਕਿੱਥੇ ਜਾਣੇ ਆ?
ਇਹ ਗੁਰਦਾਸਪੁਰ ਹੀ ਜਾਣੀਆਂ।
ਅੱਛਾ, ਗੁਰਦਾਸਪੁਰ ਜਾਣੇ ਆ।
ਹਾਂਜੀ, ਤੇ ਬਾਕੀ ਤਿੰਨ ਚਾਰ ਵੱਛੀਆਂ ਲਈਆਂ ਵਾ, ਉਹ ਆ ਜਾਣੀਆਂ 2-3 ਵਜੇ ਤੱਕ, ਜਦੋਂ ਦੀ ਆਪਣੀ ਵੀਡੀਓ ਚੜ੍ਹਨੀ ਨਾ, ਉਹਨੇ ਚਿਰ ਨੂੰ ਆ ਜਾਣੀਆਂ।
ਚਲੋ ਠੀਕ ਹੈ। ਹਾਂਜੀ ਹਾਂਜੀ, ਆ ਉਹ ਉਧਰੋਂ ਆ ਜਾਣੀ। ਚਲੋ
ਤੇ ਬਾਕੀ ਸਭ ਤੋਂ ਵੱਡਾ ਲੋਹੜੀ ਦਾ ਆਪਾਂ ਪਹਿਲਾਂ ਗਿਫਟ ਦੇ ਦਿੰਦੇ ਆ।
ਬਿਲਕੁਲ।
ਸਾਰੀਆਂ ਮਗਰ ਹੀ ਵੱਛੀਆਂ ਅੱਜ, ਜਿੰਨੀਆਂ ਗਾਵਾਂ ਵਿਖਾਉਣੀਆਂ ਤੇ ਚੰਗੇ ਰਿਕਾਰਡ ਵਾਲੀਆਂ ਤੇ ਮਗਰ ਚੰਗੀਆਂ ਚੰਗੀਆਂ ਵੱਛੀਆਂ, ਤੋਹਫੇ ਵਿਖਾਉਣੇ, ਵੱਛੀ ਵੀ ਵੇਖਿਓ ਕਰੇ ਇੱਕ ਤੋਂ ਇੱਕ।
ਲੈ ਚੱਕੋ, ਬਿਲਕੁਲ ਸਾਰੇ ਮਗਰ ਵਸੇ ਹੈ, ਚੰਗੇ ਰਿਕਾਰਡ। ਹਾਂ ਹਾਂ, ਵਾਹ ਜੀ ਵਾਹ, ਨਹੀਂ ਚੰਗੇ ਚੰਗੇ, ਬਸ ਠੀਕ, ਚੱਲਣ ਦੋ ਫਿਰ।
ਲੋਹੜੀ ਦਾ ਪਹਿਲਾਂ ਹੀ ਗਿਫਟ ਆਪਾਂ ਦੇ ਦੇਣਾ ਵਾ। ਬਾਕੀ ਜਿੰਨੇ ਵੀ ਦੇਸਾਂ ਵਿਦੇਸਾਂ 'ਚ ਬੈਠੇ ਆ ਜਾਂ ਫੌਜੀ ਵੀਰ ਬਾਰਡਰਾਂ ਤੇ ਆ, ਲੋਹੜੀ ਦੀ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਹੋਣ, ਮਾਘੀ ਦੀਆਂ ਵੀ ਨਾਲ ਹੀ।
ਹਾਂਜੀ, ਲੱਖ ਲੱਖ ਵਧਾਈਆਂ ਸਾਰਾ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ, ਜਾਏ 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 ਜੀ ਜਾਏ।
ਹੋਰ ਤੁਸੀਂ ਘੁੰਮ ਲਿਆ ਰਾਜਸਥਾਨ? ਯਾਤਰਾ ਕਰ ਆਏ ਜੇ? ਚਲੋ ਵਧੀਆ, ਯਾਤਰਾ ਵੀ ਕਰਨੀ ਚਾਹੀਦੀ, ਟਾਈਮ 'ਚੋਂ ਟਾਈਮ ਕੱਢਿਆ ਤੁਸੀਂ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਜ਼ਰੂਰ ਜਾਣਾ ਹੀ ਪੈਂਦਾ ਜੀ।
ਬਹੁਤ ਵਧੀਆ, ਬਹੁਤ ਵਧੀਆ।
ਚਲੋ ਹਾਂਜੀ, ਸਾਰੇ ਪਰਿਵਾਰ ਸੀ ਜੀ।
ਸਾਰਾ ਪਰਿਵਾਰ ਹੀ ਮੇਰੇ ਹਿਸਾਬ ਨਾਲ ਗਿਆ ਸੀ।
ਹਾਂਜੀ ਹਾਂਜੀ, ਲੱਗੇ ਜੀ।
ਵਧੀਆ ਵਧੀਆ। 2 ਦਿਨ ਲੱਗ ਗਏ ਨਾ? ਚਲੋ ਵਧੀਆ ਗੱਲ ਹੈ ਜੀ।
ਚਲੋ ਡਾਕਟਰ ਸਾਹਿਬ ਹੁਣ ਹੈਗੇ 6-7 ਨਾ ਜੀ?
ਹਾਂਜੀ ਹਾਂਜੀ, ਹੈਗੀਆਂ ਜੀ, ਹੈਗੀਆਂ।
ਆ ਜਾਓ, ਕਰੋ ਸ਼ੁਰੂ। ਇਹਦੇ ਬਾਰੇ ਥਾਣਾ ਵਿਖਾ ਲਓ ਪਹਿਲਾਂ।
ਵਿਖਾਓ ਜੀ ਬੈਡ।
ਡਾਕਟਰ ਸਾਹਿਬ, ਕਿੰਨਾ ਕੁ ਇਸ ਟਾਈਮ?
ਇਹਦੇ ਥੱਲੇ 20 ਲੀਟਰ ਬੋਲਾ, ਕੱਲ ਦੀ ਸੂਈ ਆ।
ਅੱਛਾ, 20 ਕਿਲੋ ਬੋਲਾ ਹੀ ਆ ਨਾ।
ਹਾਂਜੀ ਹਾਂਜੀ।
ਵਾਹ, ਬਹੁਤ ਟੌਪ ਦੀ ਵੈੜ। ਕਿੰਨਾ ਕਰੂ ਬਾਈ ਜੀ ਫਿਰ ਇਹ?
ਇਹ ਜੀ ਚੰਗਾ ਹੀ ਦੁੱਧ ਭਰੂਗੀ।
ਆਈਡੀਆ ਫਿਰ ਜਾਊ 25 ਪਲੱਸ?
ਆਈਡੀਆ ਜੀ ਇਹ 44-45 ਲੀਟਰ ਤੇ ਜਾਊਗੀ।
ਅੱਛਾ,
ਡੈਡੀ ਮਗਰ ਸਪਾਈਕ ਦੀ ਹੌਟ ਸਟਾਰ ਦੀ ਖੁਦ ਆ।
ਹਨਾ ਜੀ। ਅੱਛਾ,
ਤੇ ਜਿਹੜਾ ਸਹੀ ਰਿਕਾਰਡ ਹੈ ਨਾ ਜੀ ਦਾ, ਇਹਨੇ ਪਹਿਲੇ ਨੇ 37-38 ਲੀਟਰ ਦੁੱਧ ਕੱਢਿਆ।
ਹਾਂਜੀ ਹਾਂਜੀ ਹਾਂਜੀ।
ਰੱਖਦੀ ਹੱਕ ਨਹੀਂ, ਇੰਨੇ ਭਰਨੇ ਡਰਮ।
ਅੱਛਾ ਸਰ, ਨਹੀਂ ਨਹੀਂ, ਠੀਕ, ਬਿਲਕੁਲ ਬਿਲਕੁਲ ਬਿਲਕੁਲ, ਪਤਾ ਲੱਗਦਾ ਵੈੜ ਦਾ ਦੁੱਧ ਵਾਲੀ ਵੈੜ ਹੈ।
ਮੈਂ ਨਾ ਮਾਲਕ ਦੀ ਏਡੀ ਕਿਰਪਾ ਵਾ, ਮਿਹਰ ਆ ਵੀ ਐਡਾ ਫੁਲਕਾਰੀ ਭਾਅ ਲਾ ਦਿਓ, ਵੇਖਿਓ ਇਹਦਾ ਡਿਜ਼ਾਈਨ ਫੈਸ਼ਨ ਵਿਖਾਇਓ ਕਰੀ।
ਹੂੰ, ਹਾਂ ਹਾਂ, ਨਾਲੇ ਵੱਡੀ ਵੈੜ ਆ ਪੂਰੀ ਰਾਜੀ ਬਾਜੀ।
ਕੱਲੀ ਆਉਣੀ ਜੇ ਪਿਕਅਪ 'ਚ, ਇਹ ਨਾ ਮੇਰਾ ਵੀਰ ਛੋਟਾ ਛੋਟੀ ਗੱਡੀ ਲੈ ਕੇ ਆ ਜੇ, ਇਹ ਪਿਕਅਪ 'ਚ ਹੀ ਆਈ ਆ, ਪਿਕਅਪ 'ਚ ਹੀ ਜਾਣੀ ਆ।
ਹਾਂ ਬਿਲ ਠੀਕ ਹੈ,
ਵੇਖੋ ਥਾਂ ਲੇਵਾ, ਦੋਵਾਂ ਬੰਨਿਓਂ ਚੈੱਕ ਕਰਾਇਓ, ਟੌਪ ਦੀ ਆ।
ਨਹੀਂ ਠੀਕ ਹੈ, ਪਤਾ ਲੱਗਦਾ ਜੀ।
ਏਡੀਆਂ ਏਡੀਆਂ ਗਾਵਾਂ ਬਹੁਤ ਘੱਟ, ਖੁੱਲੀ ਰਹੀ ਆ।
ਵੱਛੀ ਬੱਚੇ ਬਹੁਤ ਸੋਹਣੇ ਬੱਚੇ ਨੇ।
ਵੱਛੀ ਮਗਰ ਸਪਾਈਕ ਦੀ ਯਾਰ,
ਦੋ ਬੰਦੇ ਜਾ ਕੇ ਵੱਛੀ ਲਿਆਏ ਕਿ ਨਹੀਂ?
ਇੱਕ ਬੰਦੇ ਤੋਂ ਤਾਂ ਵੱਛੀ ਨਹੀਂ ਚੁੱਕੀ ਗਈ।
ਹਾਂ, ਸਹੀ ਗੱਲ ਹੈ ਜੀ।
ਬਾਕੀ ਚਵਾਈ ਸੰਦੀਪ ਭਾਜੀ ਇੰਨੀ ਜ਼ਿਆਦੀ ਆ ਤੇ ਗੱਲ ਛੱਡੋ।
ਹਾਂ, ਅੱਛਾ,
ਆ ਚੈੱਕ ਕਰਾਓ, ਆ ਦੋ ਬੰਦੇ ਤੁਹਾਡੇ ਸਾਹਮਣੇ ਚੁੱਕ ਕੇ ਲਏ ਵੱਛੀ।
ਆਹ ਰਹਾ ਬੱਚੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਜਿਹੜੀਆਂ ਹਿਮਾਚਲ ਵਾਲੀਆਂ ਜਰਸੀਆਂ ਨਾ, ਓਡੀ ਮਗਰ ਵੱਛੀ ਆ।
ਹਾਂ, ਓਡੀ ਓਡੀ ਆ।
ਤੇ ਬਾਕੀ ਬੜੇ ਚੰਗੇ ਰਿਕਾਰਡ ਵਾਲੀ, ਇਹ ਥੋੜਾ ਕੋਈ ਖੇਡ ਆ।
ਹਾਂਜੀ ਹਾਂਜੀ,
ਤੇ ਜਿਹੜੇ ਮੇਰੇ ਵੀਰ ਅੱਜ ਕੱਲ੍ਹ ਫਾਰਮਾਂ 'ਚ ਗਾਵਾਂ ਵੱਡੀਆਂ ਪਾਉਣੀਆਂ ਵਾ, ਆਹ ਵੇਖੋ ਖੁਦ ਹੌਟ ਸਟਾਰ ਦੀ ਆ, ਸਪਾਈਕ ਦੀ ਮਗਰ ਵੱਛੀ ਆ।
ਬਸ ਬਸ। ਹਾਂਜੀ, ਠੀਕ ਆ, ਬੋਲੋ।
ਹਾਂਜੀ, ਮੁੱਲ ਆਪਾਂ ਇਹ ਨਹੀਂ ਵੀ ਗਾਂ ਵੱਡੀ ਆ ਤੇ ਮੁੱਲ ਵੱਡਾ ਕਰਨਾ, ਉਹ ਨਹੀਂ ਕੰਮ ਕਰਨਾ।
ਹਾਂਜੀ, ਬਿਲਕੁਲ।
ਲੋਹੜੀ ਦੇ ਗਿਫਟ ਹੀ ਦੇਣੇ ਆ। ਇਹ ਆਪਾਂ 1.20 ਦੀ ਦੇ ਦੇਣੀ। ਹਾਂ ਨਾ, ਇਹਨੇ ਦੇਣੀ ਕਿਸੇ ਨੇ ਵੇਲੋ ਐਡੀ ਗਾਂ, ਬਿਲਕੁਲ ਜਾਇਜ਼।
1,20,000 ਚੱਲਣ ਦੋ, 1 ਲੱਖ ਨਹੀਂ, ਜਾਇਜ਼ ਕੰਮ ਚੱਲਣ ਦੋ। ਤੇ ਆਹ ਜੀ
ਆ ਮਗਰ ਦੇ ਜਿੱਗ ਦੀ ਵੱਛੀ ਜੇ, ਆ ਵਿਖਾਇਓ ਪਹਿਲਾਂ ਜਰਸੀ, ਟੌਪ ਕਲਾਸ ਵੱਛੀ ਆ ਮਗਰ, ਇਹ ਨਹੀਂ ਖੇਡਿਆ।
ਜਿਗ ਦੀ ਜਰਸੀ ਬੱਛੀ ਮਗਰ ਆ ਦੇ। ਠੀਕ ਆ, ਹਾਂ, ਵਾਹ।
ਓਨੀ ਸੋਹਣੀ ਮਾਂ ਤੇ ਓਨੀ ਸੋਹਣੀ ਧੀ, ਸੋਨੇ ਤੇ ਸੁਹਾਗਾ ਹੋ ਗਿਆ।
ਤੇ ਡਾਕਟਰ ਸਾਹਿਬ, ਕਿੰਨਾ ਹੁਣ ਇਸ ਟਾਈਮ ਦੁੱਧ?
ਇਹਦੇ ਥੱਲੇ 16-17 ਲੀਟਰ ਬੋਲੀ ਆ।
ਅਜੇ ਇਸ ਟਾਈਮ ਬੋਲਾ ਹੀ ਆ। ਲਓ ਜੀ, ਦੂਜਾ ਸੂਆ ਵੈੜ ਤੇ ਕਰੋ ਚੈੱਕ, ਥਣ ਥੁਣ ਦਾ ਬੜਾ ਜ਼ਬਰਦਸਤ ਲੱਗਾ।
ਹਾਂਜੀ, ਮਗਰ ਵਿਖਾਓ ਵੱਛੀ ਬੜੀ ਟੌਪ ਦੀ। ਹਾਂਜੀ, ਵੇਖੋ ਫਿਰ ਲੇਵਾ ਕਿਹੜਾ ਲੱਗਾ, ਕੰਪੀਟੀਸ਼ਨ ਵਾਲਾ ਫਿਕਸ ਲੇਵਾ।
ਵੇਖੋ, ਕੰਪੀਟੀਸ਼ਨ ਫਿਕਸ ਦੀ ਬਿਲਕੁਲ ਸਹੀ ਗੱਲ।
ਵੱਡੀ ਵੈੜ ਆ, ਉੱਚੀ ਲੰਮੀ, ਜਿੱਗ ਦੀ ਵੱਛੀ ਮਗਰ।
ਪਿੱਛੇ ਜੇਗ ਦੀ ਵੱਛੀ ਆ ਗਈ ਨਾ। ਬਿਲਕੁਲ।
ਹਾਂ ਹਾਂਜੀ,
ਐਰ ਕੀ ਨਾ ਸੰਦੀਪ ਭਾਜੀ ਇਹੋ ਹੀ ਵੀ ਜਿਹੜਾ ਮੇਰਾ ਵੀਰ ਫੋਨ ਆਉਂਦਾ ਵੱਛੀ ਵਾਲੀ ਚਾਹੀਦੀ ਆ, ਵੱਛੀ ਵਾਲੀ, ਤੇ ਮਹਾ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਹਾਂ ਮੈਂ ਬੱਚੀਆਂ ਅੱਜ ਸਾਰੀਆਂ ਵੱਛੀਆਂ ਮਗਰ
ਤੇ ਮਗਰ ਚੰਗੀ ਐ ਕੰਨ ਕੁੰਨ ਮੇਰਾ ਵੀਰ ਵੱਛੀ ਦੇ ਵਿਖਾਈ, ਕਿੱਡੀ ਟੌਪ ਕਲਾਸ ਦੀ ਵੱਛੀ ਮਗਰ।
ਇੱਧਰ ਹਾਲੇ ਕਰਨੀ।
ਤੇ ਸੰਦੀਪ ਭਾਜੀ ਚਵਾਈ ਦੀ ਇੱਕ ਨੰਬਰ ਦੀ ਜੇ, ਚਵਾਈ ਦੀ ਦੋਵੇਂ ਗਾਂ ਇੱਕ ਤੋਂ ਇੱਕ।
ਠੀਕ ਆ। ਹਾਂਜੀ,
ਤੇ ਇਹ ਆਪਾਂ ਦੇ ਦਾਂਗੇ ਹਾਂ ਨਾ 80 ਦੀ, ਬਿਲਕੁਲ ਛੋਟੇ ਮੁੱਲ।
80,000 ਦੇ। ਚਲੋ ਜਾਣ ਦਿਓ। ਠੀਕ ਆ।
ਆਹ ਵਿਖਾਓ, ਇਹਦੇ ਥੱਲੇ 20 ਲੀਟਰ ਦੇ ਲਾਗੇ ਬਣੇ, ਬੋਲੀ ਬੋਲੀ ਆ।
ਇਹ ਦਿਖਾਓ। ਅੱਛਾ, ਬੋਲਾ ਹੀ ਆ 20 ਲੀਟਰ ਹਜੇ।
ਹਾਂਜੀ, 40 4 26 ਦੀ ਆ ਵੱਛੀ ਆ।
40 4 26 ਬੱਚੀ ਮਗਰ।
ਵੱਛੀ ਪਹਿਲਾਂ ਵਿਖਾਓ, ਗਾਂ ਦੇ ਬਾਅਦ ਚ ਵਿਖਾਂਗੇ।
ਵੱਛੀ ਵਿਖਾਓ, ਵੱਛੀਆਂ ਦਿਖਾਣ ਵਾਲੀਆਂ ਨੇ ਸਾਰੀਆਂ।
ਐਰ ਸ਼ਹਿਰ ਦੀ ਵੱਛੀ ਨਹੀਂ ਮੈਨੂੰ ਲੱਗਦਾ ਨਹੀਂ ਬੜੀਆਂ ਘੱਟ ਮਿਲਦੀਆਂ ਨਾ, ਬੜੀ ਬਾਹਲੀ ਜ਼ਿਆਦਾ ਚੰਗੀ ਵੱਛੀ ਪਾਈ ਆ।
ਹਾਂ, ਬਹੁਤ ਬਹੁਤ ਘੱਟ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ ਇਹ ਕਿੰਨਾ ਕਰੂ ਫਿਰ ਦੁੱਧ? ਇਹ
ਇਹ ਜੀ 24 25 ਤੋਂ ਬਾਹਰ ਹੀ ਜਾਊਗੀ।
24 25 ਬਾਹਰ ਹੀ ਜਾਊ।
18 ਲੀਟਰ ਦੀ ਗਰੰਟੀ ਹੁਣ ਆਪਣੀ, 18 ਲੀਟਰ ਦੀ ਗਰੰਟੀ ਬੋਲੇ ਦੀ।
ਹਾਂਜੀ, 18 ਕਿਲੋ ਗਰੰਟੀ ਆ। ਠੀਕ ਆ, ਠੀਕ ਆ, ਠੀਕ ਆ।
ਘੱਟ ਹੋਏ ਇੱਥੇ ਲਾ ਕੇ ਬੰਦੇ ਪੈਸੇ ਲੈ ਜੇ ਆਪਣੇ।
ਨਹੀਂ ਚੰਗੀ ਬਹੁਤ ਧੀਰੇ ਬੈਠ, ਇਹ ਵੀ ਦਿਖਾਓ।
ਵੱਛੀ ਬੜੇ ਟੌਪ, ਥਣ ਲੇਵਾ ਕਿਹੜਾ ਲੱਗਾ ਪਹਿਲੋਂ,
ਥਣ ਮੈਂ ਬੜਾ ਜ਼ਬਰਦਸਤ ਲੱਗਾ ਹੁਣ ਬਸ।
ਜਿਹੜੀ ਚੀਜ਼ ਆ ਨਾ ਮਹਾਰਾਜ ਨੇ ਰੰਗ ਭਾਗ ਲਾਏ, ਮਗਰ ਵੱਛੀ ਬੜੀ ਸੋਹਣੀ ਪਾਈ ਆ।
ਹਾਂ ਹਾਂਜੀ ਹਾਂਜੀ, ਨਹੀਂ ਠੀਕ ਹੈ ਡਾਕਟਰ ਸਾਹਿਬ, ਪਤਾ ਲੱਗਦਾ ਫਿਰ ਬੈਠ ਦਾ।
ਵੈੜ ਦਾ ਥਣ ਲੇਵਾ ਹੀ ਸੰਦੀਪ ਭਾਜੀ ਕਿਆ ਕਮਾਲ ਹੀ ਕੀਤਾ ਪਿਆ।
ਹਾਂ
ਫਿਰ ਪ੍ਰਿੰਟ ਵੇਖਿਓ ਕਦੇ, ਇਹ ਨਹੀਂ ਵੀ ਉੱਤੋਂ ਆ, ਫੈਸ਼ਨ ਬਹੁਤ ਜ਼ਿਆਦਾ ਵੈੜ ਦਾ ਆ।
ਹਾਂ, ਸਾਰੀ ਚੀਜ਼ ਚੰਗੀ।
ਤਾਂ ਆਪਾਂ ਠੰਡ ਕਰਕੇ ਫੁਲਕਾਰੀਆਂ ਪਾਈਆਂ ਵਾ। ਥਣ ਲੇਵਾ
ਠੀਕ ਆ,
ਐ ਬੂਥੀ ਬਾਥੀ ਮੇਰਾ ਵੀਰ ਵਿਖਾਈ, ਚੰਗੀ ਕੁਆਲਿਟੀ ਹੈਗੀ ਕਿ ਨਹੀਂ, ਖੂਬਸੂਰਤੀ ਬਿਊਟੀ।
ਬਸ ਬਸ ਬਸ, ਬਿਲਕੁਲ। ਨਹੀਂ ਠੀਕ ਆ, ਨਸਲ ਆ ਜੀ, ਨਸਲ ਆ।
ਵੱਛੀ ਆਪਾਂ ਵੱਛੀ ਓਨੇ ਦੀ ਵੱਛੀ ਆ ਜਿੰਨੇ ਦੀ ਗਾਂ ਵਾ।
ਹਾਂਜੀ, ਚੱਲੀ ਹੂੰ।
ਬੜੀ ਟੋਰੀ ਆ, ਪਿਆਰੀ ਜੀ ਵੱਛੀ ਆ।
ਹਾਂਜੀ,
ਇਹ ਬਿਊਟੀ ਵੇਖੋ।
ਬੋਲੋ ਡਾਕਟਰ ਸਾਹਿਬ।
ਇਹ ਸੰਦੀਪ ਭਾਜੀ ਇਹ ਆਪਾਂ ਮੁੱਲ ਇਹ ਨਹੀਂ ਵੀ ਗਾਂ ਵੱਡੀ ਤੇ ਵੱਡਾ ਮੁੱਲ ਕਰਨਾ, ਛੋਟੀ ਆ, ਇਹ 90 ਦੀ ਦੇ ਦੇਣੀ ਆ। ਤੇ ਆਹ ਵੇਖੋ ਗਿਫਟ, ਇਹੋ ਜਿਹੇ ਨਹੀਂ ਮਿਲਦੇ।
90,000 ਦੇ ਗਿਫਟ। ਚਲ ਜਾਣ ਦਿਓ। ਠੀਕ ਆ। ਇਹ ਗੱਭਣ ਹੈ ਜੀ?
ਹਾਂਜੀ, ਇਹ ਡੈਨਮਾਰਕ ਦੀ ਜੇ, 40 4 26।
ਇਹ ਡੈਮ ਨੇ ਗੱਭਣ। ਲਓ 40 4 26।
ਵੇਖੋ ਫਿਰ ਥੱਲੇ ਵਾ, ਫਾਰਮ ਚੋਂ ਆਈ ਆ, ਬਿਊਟੀ ਬੜੀ ਜ਼ਿਆਦੀ ਆ।
ਹਾਂ ਵਾਹ। ਦੂਜਾ ਸੂਆ ਜੀ? ਦੂਜਾ ਸੂਆ, ਦੂਸਰਾ ਸੂਆ, 6 ਦੰਦ, ਦੂਸਰਾ ਸੂਆ।
ਹਾਂਜੀ, ਦੂਸਰਾ ਜੀ, 6 ਦੰਦ।
ਚਲੋ ਇਹ ਵੀ ਦੇਖੋ।
ਵੇਖੋ ਫਿਰ ਥਣ ਲੇਵਾ ਆਂਦੀ ਮੈਨੂੰ ਲੱਗਾ ਏ ਹਫਤਾ ਇੱਕ ਲੈਣਾ ਜੇ ਇਹਨੇ।
ਹੂੰ ਹੂੰ
ਇਹ ਸੰਦੀਪ ਭਾਜੀ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰ ਲਈਏ, 21 22 ਲੀਟਰ ਪਹਿਲੇ ਨੇ ਕੱਢਿਆ ਵਾ।
ਅੱਛਾ ਠੀਕ ਆ।
ਹਾਂਜੀ, ਪਰ ਹੱਕ ਰੱਖਦੀ ਵੇਖੋ, ਬਿਊਟੀ ਬੜੀ ਆ।
ਨਹੀਂ ਚੰਗੀ ਚੰਗੀ ਵੈੜ ਹੈ ਜੀ।
ਜਿੰਨੀਆਂ ਵੜਾ ਹੋਣੀਆਂ ਇੱਕ ਤੋਂ ਇੱਕ ਵਿਖਾ ਦੇਣੀ ਅੱਜ।
ਹਾਂ
ਗੱਬਨ ਦੀ ਭਾਰ ਪਿੱਛੇ ਦੀ, ਭੂਰ ਛੱਟੇ ਦੀ ਆਪਣੀ ਗਰੰਟੀ ਰਹੂਗੀ।
ਬਿਲਕੁਲ ਜੀ। ਹਾਂ ਚੰਗੀ ਵੈੜ ਹੈ ਜੀ ਪੂਰੀ।
ਇੱਕ ਨੰਬਰ ਦੀ ਵੈੜ ਆ,
ਇਹਦਾ ਫਿਰ ਮੁੱਲ ਜੀ?
ਬਿਲਕੁਲ ਛੋਟਾ ਹੀ ਸੰਦੀਪ ਭਾਜੀ, 90 ਦੀ ਦੇਣੀ।
ਛੋਟਾ ਹੀ 90,000 ਦੀ।
ਹਾਂਜੀ,
ਚਲੋ ਠੀਕ ਆ,
ਮਿਲਣੀਆਂ ਨਹੀਂ ਇਹ ਚੰਗੇ ਰਿਕਾਰਡ ਵਾਲੀਆਂ ਵੱਛੀਆਂ ਨਹੀਂ ਲੱਭਦੀਆਂ।
ਬਿਲਕੁਲ ਚੰਗੇ ਚੰਗੇ ਰਿਕਾਰਡ ਵਾਲੀਆਂ। ਹੁਣ ਗਾਂ ਫਿਰ ਜਰਸੀ ਆ ਗਈ।
ਆਹ ਜਰਸੀ ਚੈੱਕ ਕਰਾਓ, ਜਿਹੜੇ ਮੇਰੇ ਵੀਰਾਂ ਨੇ ਨਾ ਜਰਸੀ ਲੈਣੀ ਆ ਉਹਨਾਂ ਲਈ ਇੱਕ ਗਿਫਟ ਆ, ਤੋਹਫਾ।
ਹਾਂ ਆ ਕਰੋ ਚੈੱਕ, ਜਰਸੀ ਕਰੋ ਜੀ।
ਥਣ ਲੇਵਾ ਬੜਾ ਜ਼ਿਆਦਾ ਏ, ਕਮਾਲ ਦੀ ਗਾਂ ਵਾ।
ਕਿੰਨੇ ਟਾਈਮ ਲਾਊਗੀ ਜੀ ਇਹ?
ਇਹ ਸੰਦੀਪ ਭਾਜੀ 4-5 ਦਿਨ ਹੋ ਗਈ ਨਾ।
4-5 ਦਿਨ।
ਹਾਂਜੀ, ਵੇਖੋ ਫਿਰ ਥਣ ਲੇਵਾ।
ਹਾਂ ਬੜਾ ਜਰਸੀ ਦਾ ਲੇਵਾ ਵਿਖਾਓ ਕਰੋ। ਠੀਕ ਆ ਬਾਈ ਜੀ। ਫਿਰ ਦੁੱਧ ਕਿੰਨਾ?
ਇਹ ਸੰਦੀਪ ਭਾਜੀ 17 18 ਲੀਟਰ ਇਹਨੇ ਪਿਛਲੇ ਸੂਏ ਕੱਢਿਆ ਵਾ।
17-18 ਲੀਟਰ। ਠੀਕ ਹੈ।
ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰ ਲਈ, ਉਹ ਕੰਮ ਨਹੀਂ ਕਰਨਾ।
ਹਾਂ ਠੀਕ ਆ, ਆ ਜਾਓ ਆ ਜਾਓ।
ਓਨਾ ਹੀ ਗਾੜ ਤੇ ਓਨਾ ਹੀ ਪਛਾੜ।
ਬਿਲਕੁਲ ਬਿਲਕੁਲ ਜੀ।
ਇਹਦਾ ਫਿਰ ਮੁੱਲ ਜੀ?
ਇਹ ਆਪਾਂ ਦੇ ਦਾਂਗੇ 70 ਦੀ, ਬਿਲਕੁਲ ਛੋਟਾ ਜੀ।
70,000 ਦੀ।
ਹਾਂਜੀ।
ਚਲੋ ਕੋਈ ਨਹੀਂ, ਫੋਨ ਫਾਨ ਲਾਇਆ ਜੇ, ਕੋਈ ਨਹੀਂ, ਛੋਟ ਛਾੜ ਕਰਨਗੇ ਡਾਕਟਰ ਸਾਹਿਬ, ਮਾਨਤਨ ਪੂਰਾ ਕਰਨਗੇ।
ਕਰਾਂਗੇ ਕਰਾਂਗੇ ਮਾਨਤਾਨ ਸੰਦੀਪ ਭਾਜੀ, ਜੇ ਮਾਨਤਾਨ ਕਰੀਦਾ ਤੇ ਮਾਲ ਉੱਡਦਾ ਜਾਂਦਾ ਵਾ।
ਉੱਡਦਾ ਜਾਂਦਾ, ਬਸ ਬਸ, ਬਿਲਕੁਲ ਬਿਲਕੁਲ।
ਠੀਕ ਆ, ਤੇ ਜੇ ਦਿਨ ਆਪਾਂ ਜੇ ਕੱਲ ਹੀ ਪਰਸੋਂ ਵੀਡੀਓ ਪਾਣੀ, ਤੁਹਾਡਾ ਟਾਈਮ ਨਹੀਂ, ਚਲੋ ਇੱਕ ਦੋ ਦਿਨ ਲੇਟ ਹੋ ਗਏ।
ਹਾਂਜੀ ਹਾਂਜੀ।
ਬਹਿੜਾ ਵਿਖਾਓ ਕਿੱਡੀ ਤੋਂ ਇੱਕ ਤੋਂ ਇੱਕ ਆ।
ਨਹੀਂ ਨਹੀਂ, ਬਹੁਤ ਸੋਹਣੀ ਸੋਹਣੀ ਵਹਿੜਾਂ ਪੂਰੀਆਂ ਚੰਗੀ।
ਤੇ ਆਹ ਵੱਛੀ ਵਿਖਾਣੀ, ਗਿਫਟ ਦੇਣਾ।
ਅੱਛਾ, ਇਹ ਗੱਬਣਾ?
ਇਹ 52,000 ਦੀ ਦੇਣੀ ਆਪਾਂ। ਹਾਂ, ਗੱਭਣ।
ਲਓ ਜੀ, 52,000 ਦੀ ਸਿਰਫ ਗੱਬਣ ਵੈੜ, ਪਰ ਉਹ ਵੀ ਜਰਸੀ ਨਾਲੇ ਤੋਹਫਾ।
ਜਰਸੀ ਤੋਹਫਾ, ਪਿਓਰ ਬਰੀਡ ਬੜੀ ਆ, ਇਹਦੇ ਮੂੰਹ ਮੈਨੂੰ ਹੀ ਲੱਗਾ।
ਹਾਂ, ਬਸ ਠੀਕ ਹੈ ਜੀ। ਟਾਈਮ ਲੈ ਜਾਓ, ਦੱਸ ਦੇਣਾ, 10 ਦਿਨ ਲੈ ਜਾਓ।
ਇਹਦੀ ਟਾਈਮ 9-10 ਦਿਨ ਬਾਕੀ। ਇਹਦੀ ਬਿਊਟੀ ਵੇਖੋ, ਇਹਦੀ ਖੂਬਸੂਰਤੀ ਕਿੱਡੀ ਆ।
ਹਾਂ, ਚਲੋ ਵੀਡੀਓ ਵੀਡੀਓ ਚੈੱਕ ਕਰਾਂ ਦੀ। ਨਹੀਂ ਠੀਕ ਆ। ਇਹਦਾ ਮੁੱਲ ਫਿਰ ਬਸ 52,000।
ਇਹ 52,000 ਰੁਪਏ ਦੀ ਦੇ ਰਹੀ ਹੈ।
ਚਲੋ ਚਲੋ, 51 ਹੀ ਜਾਣ ਦਿਓ, ਜਾਣ ਦਿਓ 51,000 ਦੀ।
ਛੋਟਾ ਕਈ ਵਾਰੀ ਵੀਰ ਭੈਣ ਭਰਾ ਛੋਟਾ ਗਾਹਕ ਹੁੰਦਾ ਕਰ ਦੇ ਦਾਂਗੇ ਭਾਜੀ, 51 ਦੀ ਦੇ ਦਾਂਗੇ, 50 ਦੀ ਸੰਦੀਪ ਭਾਜੀ ਦੇ ਦਾਂਗੇ।
ਚਲੋ 50,000 ਬਸ।
ਲੋਹੜੀ ਦਾ ਟਾਈਮ ਹੈ, ਇਹ ਨਹੀਂ ਨਾਰਾਜ਼ ਕਰਨਾ।
ਹਾਂ, ਬਸ ਬਸ ਬਸ। ਹਾਂ, ਨਹੀਂ, ਹਾਂਜੀ,
ਬਾਕੀ ਸਭ ਤੋਂ ਵੱਡੀ ਗੱਲ ਆ, ਮਾਲਕ ਨੇ ਰੰਗ ਭਾਗ ਲਾਏ, ਬੂਟੇ ਲਾ ਤੇ ਮਗਰ ਵੱਛੀਆਂ ਜਿਹੜੀਆਂ।
ਬਸ ਮਗਰ ਵੱਛੀਆਂ ਆ ਗਈਆਂ।
ਕਈ ਮੇਰੇ ਵੀਰ ਭੈਣ ਭਰਾ ਇੱਕੋ ਹੀ ਫੋਨ ਲਾਉਣਗੇ ਵੀ ਵੱਛੀ ਵਾਲੀ ਚਾਹੀਦੀ, ਵੱਛੀ ਵਾਲੀ, ਫਿਰ 5-10 ਹਜ਼ਾਰ ਸਾਨੂੰ ਮਹਿੰਗੀ ਲੈਣੀ ਪੈਂਦੀ ਵੱਛੀ ਵਾਲੀ।
ਹਾਂ ਹਾਂ, ਹਾਂਜੀ, ਬਿਲਕੁਲ ਲੈਣੀ ਪੈਂਦੀ, ਲੈਣੀ ਪੈਂਦੀ ਜੀ।
ਹਾਂਜੀ ਹਾਂਜੀ।
ਚਲੋ
ਬਾਕੀ ਚੰਗੀਆਂ ਵੱਛੀਆਂ ਮਗਰ, ਮਹਾਰਾਜ ਨੇ ਕਿਰਪਾ ਕੀਤੀ ਆ। ਵੇਖੋ, 40 ਤੋਂ ਪਲੱਸ ਵਾਲੀਆਂ ਵਾ।
ਬਸ ਜੀ, ਬਸ ਬਸ।
ਬਾਕੀ ਨੰਬਰ ਆਪਣਾ ਸੰਦੀਪ ਭਾਜੀ 8437933549, ਪਿੰਡ ਆਪਣਾ ਵੱਡੇ ਸਭਰਾ ਜੇ, ਬੁਰਜ ਮਿਲਕ ਫਾਰਮ ਸਿੱਧੀ ਆਪਣੀ ਘਰ ਦੀ ਲੋਕੇਸ਼ਨ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।